ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਡੇਰਾ ਸਰਸਾ ਵੱਲੋਂ ਮਾਨਵਤਾ ਦੇ ਭਲਾਈ ਦੇ ਕੰਮਾਂ ਦੇ ਵਿੱਚ ਜਿਸ ਦਿਨ ਕੁਝ ਦਿਨ ਪਹਿਲਾਂ ਇੱਕ ਭਵਾਨੀਗੜ੍ਹ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਦੇ ਵਿਆਹ ਦੇ ਲਈ ਸਾਜੋ ਸਮਾਨ ਦਿੱਤਾ ਗਿਆ। ਅੱਜ ਉੱਥੇ ਹੀ ਭੱਟੀਵਾਲ ਦੇ ਵਿੱਚ ਇੱਕ ਅਨੋਖਾ ਉਪਰਾਲਾ ਕਰਦੇ ਹਾਂ, ਜਿੱਥੇ ਉਹਨਾਂ ਵੱਲੋਂ ਬਹੁਤ ਸਮੇਂ-ਸਮੇਂ ਤੇ ਲੋੜਵੰਦਾਂ ਨੂੰ ਘਰਾਂ ਦੀ ਮਦਦ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਘਰ ਉੱਤੇ MSG ਲਿਖਿਆ ਨਜ਼ਰ ਆ ਰਿਹਾ ਹੈ। MSG ਦੀ ਮਤਲਬ ਮਾਨਵਤਾ ਦੇ ਭਲਾਈ ਦੇ ਜੋ ਕਾਰਜ ਕੀਤੇ ਜਾਂਦੇ ਹਨ, ਉਸ ਦੇ ਲਈ MSG ਦੀ ਇੱਕ ਸਰਸੇ ਵੱਲੋਂ ਗ੍ਰੀਨ ਵੈਲਫੇਅਰ ਸੁਸਾਇਟੀ ਜੋ ਬਣਾਈ ਗਈ ਹੈ, ਉਹਨਾਂ ਵੱਲੋਂ ਲੋਕਾਂ ਦੀਆਂ ਮਦਦਾਂ ਕੀਤੀਆਂ ਜਾਂਦੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਭੱਟੀਵਾਲ ਦੀ ਗੁਰਨਾਮ ਕੌਰ ਵਿਧਵਾ ਔਰਤ ਦੀ, ਜਿਸ ਦੀ ਕਿ 6 ਬੇਟੀਆਂ ਸਨ, ਪਰ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਜਿੱਥੇ ਕਿ ਉਸ ਨੂੰ ਸਿਰਫ 2 ਦਿਨਾਂ ਦੇ ਵਿੱਚ ਹੀ ਡੇਰਾ ਪ੍ਰੇਮੀਆਂ ਵੱਲੋਂ ਘਰ ਤਿਆਰ ਕਰਕੇ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਆ ਖੂਬਸੂਰਤ ਘਰ ਬਣਾ ਕੇ ਦਿੱਤਾ ਗਿਆ ਹੈ, ਕਿਉਂਕਿ ਕਿਸੇ ਲੋੜਵੰਦ ਦੀ ਮਦਦ ਕਰਨਾ ਅੱਜ ਦੇ ਸਮਾਜ ਵਿੱਚ ਸਭ ਤੋਂ ਬੜੀ ਉਪਲਬਧੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਰਸੋਈ ਵਧੀਆ ਤਿਆਰ ਕੀਤੀ ਗਈ ਹਨ, ਘਰ ਦੇ ਵਿੱਚ ਰੰਗ ਰੋਗਨ ਕਰਕੇ ਤਿਆਰ ਕਰਕੇ ਦਿੱਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਦੇ ਡੇਰਾ ਪ੍ਰੇਮੀ ਦੇ ਮੁਖੀ ਰਾਮਕਰਨ ਜੀ ਅਤੇ ਉਹਨਾਂ ਦੇ ਨਾਲ ਪਿੰਡ ਦੇ ਸਰਪੰਚ ਬਿੱਕਰ ਸਿੰਘ ਭੱਟੀਵਾਲ ਅਤੇ ਉਹਨਾਂ ਦੇ ਨਾਲ ਗੁਰਮੀਤ ਸਿੰਘ ਕਿਸਾਨ ਯੂਨੀਅਨ ਆਗੂ ਵੀ ਪਹੁੰਚੇ ਹੋਏ ਸਨ, ਜਿੱਥੇ ਕਿ ਪਿੰਡ ਦੇ ਵਿੱਚ ਉਹਨਾਂ ਦੇ ਨਾਲ ਨਾਲ ਪ੍ਰੇਮ ਸਿੰਗਲਾ ਜੀ ਵੀ ਨਾਲ ਹਨ ਅਤੇ ਇਸ ਮੌਕੇ ਤੇ ਪਿੰਡ ਦੇ ਵੱਖੋ ਵੱਖ ਹੋਰ ਵੀ ਸੱਜਣ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਉਹਨਾਂ ਵੱਲੋਂ ਇਹ ਕੀਤੇ ਗਏ ਉਪਲਕਸ਼ ਦਾ ਵਾਹ ਵਾਹ ਹੋ ਰਹੀ ਸੀ ਤੇ ਇਲਾਕੇ ਦੇ ਵਿੱਚ ਵੀ ਖੂਬ ਚਰਚਾ ਹੈ, ਕਿਉਂਕਿ ਡੇਰਾ ਪ੍ਰੇਮੀਆਂ ਵੱਲੋਂ ਜਿੱਥੇ ਲੋੜਵੰਦਾਂ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਰਾਸ਼ਨ ਨਾਲ ਹੋਵੇ, ਚਾਹੇ ਕਿਸੇ ਬਿਮਾਰੀ ਦੀ ਜਾਂ ਲੋੜਵੰਦਾਂ ਦੀ, ਅੱਡੋ ਅੱਡ ਮਾਨਵਤਾ ਭਲਾਈ ਕੇਂਦਰ ਉਹਨਾਂ ਵੱਲੋਂ ਚਲਾਏ ਜਾ ਰਹੇ ਹਨ ਅਤੇ ਲੋਕਾਂ ਦੀ ਭਲਾਈ ਲਈ ਕੰਮ ਕੀਤੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਣਾ ਕਿਵੇਂ ਪਰਿਵਾਰ ਦੇ ਗੁੜੀਆ ਜਦੋਂ ਬੋਲਣ ਲੱਗੀ ਤਾਂ ਇੱਕ ਭਾਵੁਕ ਹੋ ਕੇ ਦ੍ਰਿਸ਼ ਨਜ਼ਰ ਆਇਆ, ਜਿਹਦੇ ਵਿੱਚ ਕਿ ਆਪਣੇ ਆਪ ਨੂੰ ਵੀ ਮਨ ਨੂੰ ਫੀਲਿੰਗ ਹੁੰਦੀ ਸੀ, ਇੱਕ ਪਰਿਵਾਰ ਦੀ ਮਦਦ ਕਰਨਾ ਕਿੰਨੀ ਕੁ ਸਕੂਨ ਮਿਲਦਾ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਹੁੰਚੇ ਹੋਏ ਸਾਧ ਸੰਗਤ।
ਇਹ ਕੰਮ ਅਸੀਂ ਕਰਦੇ ਆ ਰਹੇ ਹਾਂ, ਅੱਗੇ ਨੂੰ ਵੀ ਕਰ ਰਹੇ ਹਾਂਗੇ। ਬਾਲਦ ਖੁਰਦ ਦੇ ਵਿੱਚ ਵੀ ਇੱਕ ਹੁਣ ਮਕਾਨ ਪਿੱਛੇ ਬਣਾ ਕੇ ਦਿੱਤਾ ਹੈ। ਇਹ ਚੱਲ ਰਿਹਾ ਸਾਡਾ ਕਾਰਜ। ਤੇ ਇਸ ਕਰਕੇ ਇਹ ਅੱਜ ਅਸੀਂ ਜੋ ਸਾਡੀ ਪ੍ਰਥਾ ਹੈ, ਇੱਕ ਤਾਂ ਰੀਬਨ ਆਪਾਂ ਕੱਟਦੇ ਹਾਂ, ਅਸੀਂ ਜੋੜਦੇ ਹਾਂ। ਸਾਡੇ ਗੁਰੂ ਜੀ ਨੇ ਸਾਨੂੰ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਸਿਖਾਇਆ ਕਿ ਬੇਟਾ ਆਪਾਂ ਜੋੜਨਾ ਹੈ ਕੱਟਣ ਦੀ ਬਜਾਏ। ਦੁਨੀਆ ਕੱਟਦੀ ਹੈ, ਆਪਾਂ ਜੋੜਾਂਗੇ। ਤਾਂ ਅੱਜ ਸਰਦਾਰ ਗੁਰਮੀਤ ਸਿੰਘ ਜੀ ਤੇ ਇੱਥੋਂ ਦੇ ਮੌਜੂਦ ਸਰਪੰਚ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇੱਕ ਵਾਰ ਆਪਾਂ ਇਹ ਰੀਬਨ ਜੋੜ ਕੇ ਇਹ ਮਕਾਨ ਦਾ ਆਪਾਂ ਮਹੂਰਤ ਕਰ ਦਾਂਗੇ। ਇਹਨੂੰ ਇਹ ਜੋ ਮਕਾਨ ਹੈ ਇਹ ਸਪੁਰਦ ਕਰ ਦਾਂਗੇ। ਇਹ ਜਿਹੜੀ ਪਿੰਡ ਦੀ ਪੰਚਾਇਤ ਹੈ ਜਾਂ ਸਾਡੇ ਕਿਸਾਨ ਯੂਨੀਅਨ ਦੇ ਆਗੂ ਜੋ ਮਨੁੱਖਤਾ ਦੇ ਭਲੇ ਲਈ ਲੱਗੇ ਹੋਏ ਨੇ, ਕਿਸਾਨਾਂ ਦੇ ਲਈ ਲੱਗੇ ਹੋਏ ਨੇ, ਤੇ ਅਸੀਂ ਇਹਨਾਂ ਦਾ ਤਹਿ ਦਿਲੋਂ, ਸਾਡੇ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਬਹੁਤ ਵੱਡੀ ਜਗ੍ਹਾ ਹੈ ਤੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਇਹ ਵਧੀਆ ਕੰਮ ਕਰ ਰਹੇ ਨੇ ਸਮਾਜ ਦੇ ਵਿੱਚ। ਤਾਂ ਅੱਜ ਇਹ ਅਸੀਂ ਬੁਲਾਏ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਇਹ ਮਕਾਨ ਮਾਤਾ ਗੁਰਨਾਮ ਕੌਰ ਜੀ ਨੂੰ ਸਪੁਰਦ ਕਰ ਰਹੇ ਹਾਂ ਜੀ। ਧੰਨ ਧੰਨ ਸਤਿਗੁਰੂ ਤੇਰੀ। ਆ ਤੁਸੀਂ ਫੜੋ ਜੀ, ਇਹਦੇ ਵਾਸਤੇ ਗੱਠ ਦੇ ਦੇਣੀ ਹੈ ਤੁਸੀਂ, ਆਹ ਗੱਠ
ਬਸ ਸਾਹਮਣੇ ਦੇਖਿਓ ਜੀ।
ਕੋਈ ਨਾ, ਕੋਈ ਨਾ ਜੀ।
ਗੱਠ ਦੇ ਕੇ ਪਾਣਗੇ। ਬਸ। ਧੰਨ ਸਤਿਗੁਰੂ ਤੇਰਾ ਹੀ ਆਸਰਾ।
ਪਹਿਲਾਂ ਤਾਂ ਜੀ ਮੈਂ ਸਾਰੀ ਨਗਰ ਪੰਚਾਇਤ
ਕਰ ਲਓ ਮੂੰਹ ਮਿੱਠਾ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਭੱਟੀ ਵਾਲਾ ਜੀ।
ਅੱਜ ਡੇਰਾ ਪ੍ਰੇਮੀਆਂ ਵੱਲੋਂ ਤੁਹਾਨੂੰ ਘਰ ਬਣਾ ਕੇ ਦਿੱਤਾ ਗਿਆ, ਕੀ ਕਹੋਗੇ ਜੀ ਇਸ ਮੌਕੇ ਤੇ?
ਹਾਂਜੀ, ਮੈਂ ਤਾਂ ਜੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਦੇਖੋ, ਆਪਣੇ ਜਿਹੜੇ ਸੇਵਾਦਾਰ ਨੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਦੇ ਪ੍ਰੇਮੀ ਨੇ ਜਿਹੜੇ, ਅੱਜ ਸਾਨੂੰ ਪਤਾ ਲੱਗਿਆ ਨਾ, ਅੱਜ ਉਹਨਾਂ ਨੇ ਘਰ ਬਣਾ ਕੇ ਦਿੱਤਾ। ਸਾਨੂੰ ਇਹ ਉਮੀਦ ਹੈ ਨਹੀਂ ਸੀ ਵੀ ਸਾਡਾ ਘਰ ਬਣ ਜੂਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ, ਸਾਰਿਆਂ ਦਾ। ਦੇਖੋ ਜੀ, ਅਸੀਂ ਛੇ ਭੈਣਾਂ ਗੇ, ਸਾਡੇ ਭਾਈ ਕੋਈ ਨਹੀਂ ਹੈਗਾ।
ਕਿਵੇਂ ਦੇਖਦੇ ਹੋ ਜਦੋਂ ਬਾਬਾ ਜੀ ਨੇ
ਪਰਿਵਾਰ ਨੂੰ ਕਿੰਨੀ ਕੁ ਜ਼ਰੂਰਤ ਸੀ ਇਸ ਘਰ ਦੀ, ਕਿਉਂਕਿ ਲੰਮੇ ਸਮੇਂ ਤੋਂ?
ਮੈਂ ਜੀ 6 ਸਾਲਾਂ ਦੀ ਸੀ ਜਦੋਂ ਮੇਰੇ ਮਾਤਾ ਜੀ ਆਦਮ ਪਿਤਾ ਜੀ ਦੀ ਡੈਥ ਹੋ ਗਈ ਸੀ ਅਤੇ ਮੇਰੀ ਭੈਣਾਂ ਜੀ ਥੋੜ੍ਹੀਆਂ ਵੱਡੀਆਂ ਸੀ। ਮੈਨੂੰ ਕੋਈ ਸੁਰਤ ਨਹੀਂ ਹੈਗੀ ਵੀ ਮੇਰੇ ਮਾਤਾ ਪਿਤਾ ਜੀ ਕੈਸੇ ਸੀ। ਮੇਰੇ ਪਿਤਾ ਜੀ ਡੇਰਾ ਪ੍ਰੇਮੀ ਨਾਲ ਥੋੜ੍ਹਾ ਜਿਹਾ ਸੰਬੰਧ ਰੱਖਦੇ ਤੇ ਵਧੀਆ ਸੇਵਾਦਾਰ ਤੇ ਡੇਰਾ ਪ੍ਰੇਮੀਆਂ ਨੇ ਸਾਡੀ ਮਦਦ ਬਹੁਤ ਵਧੀਆ ਕੀਤੀ ਹੈਗੀ।
ਕਿਵੇਂ ਦੇਖਦੇ ਹੋ ਜਿਵੇਂ ਗੁਰਮੀਤ ਰਾਮ ਰਹੀਮ ਜੀ ਬਾਬਾ ਜੀ ਵੱਲੋਂ ਆਪ ਮਾਨਵਤਾ ਦੇ ਭਲਾਈ ਲਈ ਕੰਮ ਕੀਤੇ ਜਾਂਦੇ ਨੇ, ਤੁਹਾਡਾ ਘਰ ਬਣਾ ਕੇ ਦਿੱਤਾ, ਕਿਵੇਂ ਦੇਖਦੇ ਜੀ?
ਹਾਂਜੀ, ਬਹੁਤ ਵਧੀਆ ਕੀਤਾ ਹੈਗਾ। ਦੇਖੋ, ਬਹੁਤ 139 ਪਤਾ ਨਹੀਂ ਕੈ ਆ ਰਹੇ ਨੇ ਇਹ, ਮੇਰੇ ਹੁਣ ਥੋੜ੍ਹਾ ਜਿਹਾ ਦਿਮਾਗ ਹੋ ਰਿਹਾ ਅਤੇ ਮੈਂ ਹੁਣ ਐਂ ਕਹਿੰਦੀ ਹਾਂ ਜੀ ਵੀ ਜਿਹੜਾ ਡੇਰਾ ਪ੍ਰੇਮੀਆਂ ਨੇ ਸਾਨੂੰ ਬਣਾ ਕੇ ਦਿੱਤਾ ਨਾ, ਉਹ ਸਾਡੀ ਉਮੀਦ 'ਚ ਹੈ ਨਹੀਂ ਸੀ।
ਹੂੰ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ।
ਅੱਜ ਖੁਸ਼ੀ ਹੈਗੀ ਹੈ ਘਰ ਦੇ ਵਿੱਚ?
ਹਾਂਜੀ, ਅੱਜ ਖੁਸ਼ੀ ਹੈਗੀ ਹੈ ਜੀ ਸਾਨੂੰ ਬਹੁਤ ਜ਼ਿਆਦਾ।
ਕੀ ਕੰਮ ਕੀ ਕਹੋਗੇ ਜੀ ਇਸ ਖੁਸ਼ੀ ਦੇ ਮੌਕੇ ਤੇ ਜੀ?
ਕੀ ਕਹਿਣਾ ਚਾਹੋਗੇ?
ਖੁਸ਼ੀ ਦੇ ਮੌਕੇ 'ਤੇ ਮੈਂ ਤਾਂ ਜੀ ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੁੰਦੀ ਹੈਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਠੀਕ।
ਮੇਰਾ ਨਾਮ ਰਾਮਕਰਨ ਸਿੰਘ ਹੈ।
ਠੀਕ ਹੈ ਜੀ।
ਮੈਂ ਪੰਜਾਬ ਸਟੇਟ ਦੇ ਸਾਡੇ ਇੱਕ 85 ਮੈਂਬਰਾਂ ਦੀ ਕਮੇਟੀ ਬਣਾਈ ਹੈ, ਤਾਂ ਉਹਦਾ ਮੈਂ ਮੈਂਬਰ ਹਾਂ।
ਹਾਂ। ਠੀਕ ਹੈ।
ਇਹ ਜੋ ਅੱਜ ਕਾਰਿਆ ਕੀਤਾ ਗਿਆ ਹੈ, ਇਹ ਇੱਕ ਲੋੜਵੰਦ ਪਰਿਵਾਰ ਮਾਤਾ ਗੁਰਨਾਮ ਕੌਰ ਜੀ, 6 ਲੜਕੀਆਂ ਇਹਦੇ ਘਰ ਵਾਲਾ ਹੈ ਨਹੀਂ ਸੀ।
ਹੂੰ।
ਇਸ ਮਾਤਾ ਨੇ ਸਾਧ ਸੰਗਤ ਦੇ ਪਾਸ ਪਹੁੰਚ ਕੀਤੀ ਕਿ ਮੈਂ ਮਕਾਨ ਜ਼ਿੰਦਗੀ 'ਚ ਨਹੀਂ ਬਣਾ ਸਕਦੀ, ਤੇ ਜੇ ਸਾਧ ਸੰਗਤ ਮੇਰੀ ਮਦਦ ਕਰ ਦੇਵੇ ਤਾਂ ਇਹ ਮੇਰਾ ਮਕਾਨ ਤੁਸੀਂ ਬਣਾ ਸਕਦੇ ਹੋ। ਪਹਿਲਾਂ ਵੀ ਇਹ ਕਈ ਕਈ ਦੇ ਲਵੇ ਫਿਰ ਕੇ ਵੀ ਆਈ, ਪਰ ਇਹਦੀ ਮਦਦ ਨਹੀਂ ਹੋਈ। ਫਿਰ ਇੱਥੋਂ ਦੀ ਭੱਟੀ ਵਾਲ ਦੀ ਸਾਧ ਸੰਗਤ ਨੇ ਮਿਲ ਕੇ ਇਹ ਮਾਤਾ ਜੀ ਨੂੰ ਅੱਜ ਮਕਾਨ ਜੋ ਬਣਾ ਕੇ ਦਿੱਤਾ ਗਿਆ। ਇਹ ਸਾਡੇ ਜੋ ਮੋਹਤਬਰ ਸਰਦਾਰ ਗੁਰਮੀਤ ਸਿੰਘ ਜੀ ਕਿਸਾਨ ਯੂਨੀਅਨ ਦੇ ਆਗੂ, ਸਾਡੇ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਅਤੇ ਇੱਥੋਂ ਦੇ ਮੌਜੂਦ ਸਰਪੰਚ ਅਤੇ ਹੋਰ ਮੈਂਬਰ ਸਾਹਿਬਾਨ, ਇਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਅੱਜ ਮਾਤਾ ਜੀ ਨੂੰ ਇਹ ਜੋ ਮਕਾਨ ਹੈ ਇਹ ਦੇ ਰਹੇ ਆਂਗੇ ਤੇ ਸਪੁਰਦ ਕਰਤਾ ਤੇ ਇਹ ਪੂਰਾ ਮਕਾਨ ਵਧੀਆ ਬਣਾ ਕੇ ਦਿੱਤਾ ਹੈ।
ਅਸੀਂ ਇੱਕ ਤਸਵੀਰ ਦੇਖੀ ਹੈ ਲੋਕ ਰਿਪੋਰਟਰ ਕੀ ਇਹਦੀ ਕੀ ਮਹੱਤਤਾ?
ਅਸੀਂ ਰੀਬਨ, ਇਹ ਸਾਡੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਇੱਕ ਪ੍ਰਥਾ ਚਲਾਈ ਹੈ ਵੀ ਆਪਾਂ ਰੀਬਨ ਕੱਟਦੇ ਹਾਂ, ਕੱਟਣ ਦਾ ਭਾਵ ਕੀ ਹੈ? ਤੋੜਨਾ। ਵੀ ਆਪਾਂ ਰੀਬਨ ਜੋੜਨਾ ਹੈ, ਲੋਕਾਂ ਨੂੰ ਜੋੜਨਾ, ਸਮਾਜ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਵੀ ਆਪਾਂ ਉਹਨਾਂ ਨੂੰ ਜੋੜੀਏ, ਆਪਾਂ ਉਸ ਅਕਾਲ ਪੁਰਖ ਦੇ ਨਾਲ ਜੋੜੀਏ ਤੇ ਨਸ਼ਿਆਂ ਤੋਂ ਦੂਰ ਰੱਖੀਏ। ਇਹ ਰੀਬਨ ਜੋੜਨ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਉਹ ਕਿਸੇ ਨੂੰ ਜੋੜ ਦੇਣਾ।
ਤਾਂ ਕਿੰਨੇ
ਤਾਂ ਖੈਰ ਪੁਰਾਣਾ ਜੁੜਿਆ ਹੋਇਆ ਇਹ ਮਾਤਾ ਵਿਚਾਰੀ ਗੁਰਨਾਮ ਕੌਰ, ਇਹ ਤਾਂ ਅਸਮਰਥ ਹੈ ਬਿਲਕੁਲ ਕੰਮ ਕਰਦੇ ਵੀ। ਇਹਦੀਆਂ ਬੇਟੀ ਇੱਕ ਵਿਆਹੁਣ ਵਾਲੀ ਹੈ, ਨੌਜਵਾਨ ਹੈ, ਉਹੀ ਵਿਚਾਰੇ ਇਹ ਘਰਾਂ ਦੇ ਵਿੱਚ ਦਰਗੁਜ਼ਰ ਕਰਕੇ ਗੁਜ਼ਾਰਾ ਕਰ ਰਹੇ ਹੈ। ਤੇ ਹੁਣ ਪ੍ਰੇਮੀਆਂ ਨੇ ਇਹਨੂੰ ਕਿਸੇ ਵੀ ਤਰ੍ਹਾਂ ਦੀ ਅੱਗੇ ਵੀ
ਤਾਂ ਅੱਜ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ, ਕਿੰਨੀ ਕੁ ਖੁਸ਼ੀ ਹੋਈ? ਕਿਉਂਕਿ ਸਾਰੀ ਜ਼ਿੰਦਗੀ ਦੇ ਵਿੱਚ ਨਹੀਂ ਬਣਿਆ, ਤਾਂ ਜਿਹੜਾ ਡੇਰਾ ਸੱਚਾ ਸੌਦਾ ਨੇ ਜਿਹੜਾ।
ਸਾਨੂੰ ਜਿਹੜੀ ਖੁਸ਼ੀ ਹੁੰਦੀ ਹੈ, ਸਾਨੂੰ ਜਿਹੜਾ ਸਕੂਨ ਮਿਲਦਾ ਹੈ, ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਅੰਦਰੋਂ ਖੁਸ਼ੀ ਮਿਲਦੀ ਹੈ, ਇਹ ਖੁਸ਼ੀ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹਿੰਦੀ ਹੈ।
ਜਿਹੜਾ ਇਹਦਾ ਫੰਡ ਵਗੈਰਾ ਆਉਂਦਾ ਜੀ, ਡੇਰੇ ਵੱਲੋਂ ਪ੍ਰਬੰਧ ਕੀਤਾ ਜਾਂਦਾ ਜਾਂ ਸੰਗਤ ਵੱਲੋਂ?
ਨਹੀਂ, ਡੇਰੇ ਵੱਲੋਂ ਇਸ ਤਰ੍ਹਾਂ ਹੈ, ਇਹ ਸਾਡੇ ਇਸ ਬਲਾਕ ਦੇ ਵਿੱਚ ਅਸੀਂ 28-30 ਹਜ਼ਾਰ ਪ੍ਰੇਮੀ ਹਾਂ। ਸਾਡੇ ਗੁਰੂ ਜੀ ਨੇ ਕਿਹਾ ਵੀ ਸਵੇਰੇ ਉੱਠ ਕੇ ਇੱਕ ਦੀਵਾ ਲਾਉਣਾ ਹੈ ਸਰ੍ਹੋਂ ਦੇ ਤੇਲ ਦਾ, ਸ਼ੁੱਧ ਸਰ੍ਹੋਂ ਦਾ ਤੇਲ ਦਾ ਦੀਵਾ ਲਾਓ। ਉਹਦਾ ਮਤਲਬ ਕੀ ਹੈ? ਕੋਈ ਪਖੰਡਵਾਦ ਨਹੀਂ ਹੈ। ਉਹ ਜਦੋਂ ਵਾਇਰਸ ਹੁੰਦੇ ਨੇ, ਖਤਰਨਾਕ ਨੇ ਸਾਡੇ ਲਈ, ਪੁਰਾਣੇ ਜ਼ਮਾਨੇ ਦੇ ਵਿੱਚ ਆਪਾਂ ਦੀਵਾ ਲਾਉਂਦੇ ਹੁੰਦੇ ਸੀ, ਉਹ ਵਾਇਰਸ ਉਹ ਦੀਵੇ ਦੇ ਨਾਲ ਖਤਮ ਹੋ ਜਾਂਦਾ ਹੈ, ਜਿਹੜੀ ਲੋ ਜਗਦੀ ਹੈ ਦੀਵੇ ਦੀ। ਤੇ 1 ਰੁਪਈਏ ਦੀ ਹਦਾਇਤ ਕੀਤੀ ਗਈ ਹੈ ਵੀ 1 ਰੁਪਈਆ ਇੱਕ ਪਰਿਵਾਰ ਦੇ ਮੈਂਬਰ ਨੇ ਕੱਢਣਾ ਹੈ। ਸਾਡੇ 28-30 ਹਜ਼ਾਰ ਅਸੀਂ ਸਤਸੰਗੀ ਹਾਂ, ਤਾਂ 1 ਰੁਪਈਆ ਇੱਕ ਮੈਂਬਰ ਰੋਜ਼ ਕੱਢਦਾ ਹੈ ਤੇ ਪਰਿਵਾਰ ਦੇ 5 ਮੈਂਬਰਾਂ, 10 ਮੈਂਬਰਾਂ, 10 ਰੁਪਈਏ ਨਿਕਲ ਗਏ, ਤਾਂ ਸਾਡਾ 28-30 ਹਜ਼ਾਰ ਰੁਪਈਆ ਰੋਜ਼ ਇਕੱਠਾ ਹੋ ਜਾਂਦਾ ਹੈ। ਸਾਨੂੰ ਮਕਾਨ ਬਣਾਉਣਾ, ਲੜਕੀ ਦੀ ਸ਼ਾਦੀ ਕਰਨੀ, ਬਿਮਾਰ ਦਾ ਇਲਾਜ ਕਰਾਉਣਾ, ਇਹ ਸਾਨੂੰ ਕੋਈ ਔਖਾ ਨਹੀਂ ਲੱਗਦਾ। ਅਸੀਂ ਇੱਕ ਰੁੱਕਾ ਮਾਰ ਦਿੰਦੇ ਹਾਂ ਸਾਧ ਸੰਗਤ ਨੂੰ ਵੀ ਲਿਆਓ, ਜਿਹਨੇ ਜਿਹਨੇ ਇੱਕ ਇੱਕ ਰੁਪਈਆ ਕੱਢਿਆ ਹੋਇਆ ਇਕੱਠੇ ਕਰ ਲਓ। ਅਸੀਂ ਸਾਡਾ 2-2.5 ਲੱਖ ਰੁਪਈਆ ਜਦੀ ਇਕੱਠਾ ਹੋ ਜਾਂਦਾ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਮਾਨਵਤਾ ਭਲਾਈ ਦਾ ਕੰਮ ਇਹ ਗੁਰੂ ਜੀ ਨੇ ਸਾਨੂੰ ਦੱਸਿਆ ਵੀ 1 ਰੁਪਈਆ ਰੋਜ਼ ਕੱਢਣਾ ਮਨੁੱਖਤਾ ਦੀ ਸੇਵਾ ਲਈ।
ਠੀਕ ਹੈ ਜੀ।
ਜੋ ਡੇਰਾ ਪ੍ਰੇਮੀਆਂ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਗਈ ਹੈ, ਕਿਵੇਂ ਦੇਖਦੇ?
ਦੇਖੋ, ਜਿਹੜਾ ਕੋਈ ਲੋੜਵੰਦ ਹੈ ਨਾ, ਜੇ ਕੋਈ ਸੰਸਥਾ ਕਿਸੇ ਦੀ ਮਦਦ ਕਰਦੀ ਹੈ, ਬਹੁਤ ਚੰਗਾ ਉਪਰਾਲਾ ਹੈ, ਵਧੀਆ ਉਪਰਾਲਾ ਹੈ, ਸਰਾਹੁਣ ਵਾਲਾ ਉਪਰਾਲਾ ਹੈ। ਪਰ ਇਹੋ ਜਿਹੇ ਲੋੜਵੰਦ ਇੱਕਾ ਦੁੱਕਾ ਨਹੀਂ ਹੈਗੇ ਪੰਜਾਬ ਦੇ ਵਿੱਚ ਜਾਂ ਭੱਟੀ ਵਾਲੇ ਦੇ ਵਿੱਚ ਵੀ ਇਹ ਇੱਕਾ ਦੁੱਕਾ ਨਹੀਂ ਹੈਗੇ, ਜਿਨ੍ਹਾਂ ਨੂੰ ਹੋਰਾਂ ਨੂੰ ਵੀ ਬਹੁਤ ਜ਼ਰੂਰਤਾਂ ਨੇ, ਬਹੁਤ ਲੋੜਾਂ ਨੇ। ਅਸਲ ਦੇ ਵਿੱਚ ਇਹ ਕੰਮ ਨਾ ਸਰਕਾਰਾਂ ਦਾ ਕੰਮ ਹੈ ਇਹ।
ਦੇਖੋ, ਸਰਕਾਰ ਰੋਜ਼ ਦਮਗਜੇ ਮਾਰਦੀ ਹੈ, ਭਾਵੇਂ ਸਰਕਾਰ ਕੋਈ ਵੀ ਹੈ, ਭਾਵੇਂ ਹੁਣ ਆਪ ਵਾਲਿਆਂ ਦੀ ਸਰਕਾਰ ਹੈ, ਭਾਵੇਂ ਅਕਾਲੀਆਂ ਦੀ ਸਰਕਾਰ ਹੈ, ਭਾਵੇਂ ਕਾਂਗਰਸ ਦੀ ਸਰਕਾਰ ਹੈ। ਜਿੰਨੀਆਂ ਸਰਕਾਰਾਂ ਆਈਆਂ ਨੇ, ਸਾਰੀਆਂ ਕਹਿੰਦੀਆਂ ਨੇ ਰਹੀਆਂ ਨੇ ਵੀ ਅਸੀਂ ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਰਹਿਣ ਦਿੰਦੇ। ਪਰ ਆ ਉਰੇ ਆ ਕੇ ਹਾਲਤ ਦੇਖੇ ਨੇ ਵੀ 6 ਕੁੜੀਆਂ ਹੋਣ, ਸਿਰ ਦੇ ਉੱਤੇ ਕੋਈ ਕਮਾਉਣ ਵਾਲਾ ਨਾ ਹੋਵੇ, ਸਿਰ ਦਾ ਸਾਈਂ ਤੀ ਜਿਹੜਾ ਉਹ ਚੱਲ ਗਿਆ ਹੋਵੇ, ਉਹਦੇ ਵਾਸਤੇ ਇਹ ਜਿਹੜੀ ਸੰਸਥਾ ਨੇ ਕੰਮ ਕਰਿਆ ਬਹੁਤ ਸਲਾਹੁਣਯੋਗ ਹੈ। ਪਰ ਮੈਂ ਤਾਂ ਇਹ ਗੱਲ ਕਹਿਣਾ ਵੀ ਸਰਕਾਰਾਂ ਨੂੰ ਇਹੋ ਜਿਹੇ ਪਰਿਵਾਰਾਂ ਵੱਲ ਜਿਹੜੇ ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦਾ ਕੋਈ ਕਮਾਉਣ ਦਾ ਸਾਧਨ ਨਹੀਂ, ਕੋਈ ਹੀਲਾ ਵਸੀਲਾ ਨਹੀਂ, ਸਰਕਾਰ ਉਹਨਾਂ ਕੰਨੀ ਧਿਆਨ ਦੇਵੇ। ਜਿਹੜੀ ਦੇਖੋ, ਪੰਚਾਇਤਾਂ ਨੇ ਜਿਹੜੀਆਂ, ਮੁੱਢ ਤਾਂ ਪੰਚਾਇਤ ਤੋਂ ਹੀ ਚੱਲਦਾ ਹੈ।
ਤਾਂ ਲੱਗਦਾ ਪਿੰਡ ਦੀ ਪੰਚਾਇਤਾਂ ਨੂੰ ਵੀ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇਣੀ ਚਾਹੁੰਦਾ। ਮੇਰੇ ਪਿੰਡ ਨਾ ਇੱਕ ਵਿਧਵਾ ਔਰਤ ਹੈ ਮਜ਼ਦੂਰਾਂ ਦੇ ਵਿਹੜੇ 'ਚੋਂ, ਜਿਹਦੇ ਸਿਰ ਦੇ ਉੱਤੇ ਸਾਈਂ ਨਹੀਂ ਹੈਗਾ, ਜਿਹਦੇ ਤਿੰਨ ਬੇਟੀਆਂ ਤੀਆਂ। ਉਸ ਆਮ ਲੋਕਾਂ ਦੇ ਕੱਚੇ ਘਰਾਂ ਦੇ ਵੀ ਪੈਸੇ ਮਿਲ ਗਏ, ਪੈਨਸ਼ਨਾਂ ਵੀ ਮਿਲ ਗਈਆਂ, ਲਾਗੀਆਂ ਬੁਢੇਪਾ ਪੈਨਸ਼ਨਾਂ। ਉਹ ਵਿਧਵਾ ਵੀ ਹੈ, ਬੁਢੇਪੇ 'ਚ ਵੀ ਹੈ। ਨਾ ਤਾਂ ਉਹਨੂੰ ਵਿਧਵਾ ਪੈਨਸ਼ਨ ਮਿਲੀ, ਨਾ ਉਹਨੂੰ ਬੁਢੇਪਾ ਪੈਨਸ਼ਨ ਮਿਲੀ। ਪਰ ਪਿੰਡਾਂ ਦੀ ਪਾਰਟੀਬਾਜ਼ੀ ਨੇ, ਉਹ ਪਿੰਡਾਂ ਦੀ ਪਾਰਟੀਬਾਜ਼ੀ ਦੀ ਭੇਟ ਚੜ੍ਹ ਗਈ। ਉਹ ਔਰਤ ਵੀ ਜਿਹਨੇ ਮੇਰਾ ਖਿਆਲ ਆ 15 ਘਰਾਂ ਦਾ ਗੋਹਾ ਕੂੜਾ ਸਿੱਟ ਕੇ ਆਪਦਾ ਪਰਿਵਾਰ ਪਾਲਿਆ, ਤਿੰਨ ਕੁੜੀਆਂ ਵਿਆਹੀਆਂ, ਪਰ ਉਹਨੂੰ ਨਾ ਤਾਂ ਕੱਚੇ ਘਰ ਦਾ ਪੈਸਾ ਮਿਲਿਆ, ਨਾ ਉਹਨੂੰ ਕੋਈ ਬੁਢੇਪਾ ਪੈਨਸ਼ਨ। ਮੈਂ ਦੋ ਚਾਰ ਵਾਰੀ ਰੌਲਾ ਰੂਲਾ ਪਾ ਕੇ ਹੁਣ ਉਹਨੂੰ ਬੁਢੇਪਾ ਪੈਨਸ਼ਨ ਤਾਂ ਲੱਗ ਗਈ। ਪਰ ਇਹੋ ਜਿਹੇ ਪਰਿਵਾਰ ਜਿਹਦੀ ਮੈਂ ਮਿਸਾਲ ਦਿੱਤੀ ਹੈ, ਜਿਹਦੀ ਮੈਂ ਉਦਾਹਰਨ ਦਿੱਤੀ ਹੈ, ਪਿੰਡਾਂ ਦੇ ਵਿੱਚ ਬਹੁਤ ਨੇ। ਪੰਚਾਇਤ ਨੂੰ ਵੀ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਵੀ ਧਿਆਨ ਦੇਣਾ।
ਤਾਂ ਜਿਹੜਾ
ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਵੀ ਸੱਚਾ ਸੌਦਾ ਵਾਲੇ ਕਰਦੇ ਨੇ ਕੋਈ ਇਹੋ ਜਿਹਾ ਉਪਰਾਲਾ, ਇਹਨਾਂ ਵਾਸਤੇ ਹੀ ਵਧੀਆ, ਕੋਈ ਹੋਰ ਸੰਸਥਾ ਕਰਦੀ ਹੈ ਉਹਦੇ ਵਾਸਤੇ ਹੀ ਵਧੀਆ। ਜੇ ਕੋਈ ਚੰਗਾ ਕੰਮ ਕਰਦਾ ਉਹ ਸਲਾਹੁਣਾ ਹੀ ਚਾਹੀਦਾ, ਉਹ ਵਧੀਆ ਹੀ ਗੱਲ ਹੈ। ਜੇ ਇਸ ਪਰਿਵਾਰ ਨੂੰ ਜਿਹਦੇ 6 ਕੁੜੀਆਂ ਹੋਣ, ਸਿਰ ਦੇ ਉੱਤੇ ਕਮਾਉਣ ਵਾਲਾ ਨਾ ਹੋਵੇ, ਬੇਟਾ ਵੀ ਕੋਈ ਨਾ ਹੋਵੇ, ਉਹਨੂੰ ਆਪਦੇ ਘਰ ਦੇ ਵਿੱਚ ਬਿਠਾਤਾ, ਵਧੀਆ ਗੱਲ ਹੈ।
ਠੀਕ ਹੈ।
ਨਾਮ ਹੈ ਜੀ?
ਭੀਮ ਸਿੰਘ ਜੀ।
ਜਿਵੇਂ ਅੱਜ ਸਰਸੇ ਵਾਲਿਆਂ ਵੱਲੋਂ ਘਰ ਬਣਾ ਕੇ ਇੱਥੇ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈ, ਕਿਵੇਂ ਦੇਖਦੇ ਹੋ ਅੱਜ ਸੋਤੋਂ ਰੀਬਨ ਜੜਾਇਆ ਗਿਆ?
ਇਹ ਬਹੁਤ ਚੰਗਾ ਹੈ ਜੀ, ਬਹੁਤ ਭਲਾ ਕਰਿਆ ਜੀ ਇਹਨਾਂ ਦਾ, ਬਹੁਤ ਚੰਗਾ, ਧੰਨਵਾਦ ਹੈ ਜੀ ਬਹੁਤ ਵੱਡਾ।
ਕਿਵੇਂ ਮਹਿਸੂਸ ਹੁੰਦਾ ਜਦੋਂ ਕਿਸੇ ਦਾ ਕਹਿੰਦੇ ਨੇ ਵੀ ਜਦੋਂ ਮਦਦ ਕਰੀਏ ਤਾਂ ਕਹਿੰਦੇ ਸਭ ਤੋਂ ਬੜੀ ਖੁਸ਼ੀ ਹੁੰਦੀ ਹੈ, ਕਿਵੇਂ ਦੇਖਦੇ
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹੋ
ਮੇਰਾ ਨਾਮ ਸਤਨਾਮ ਕੌਰ ਹੈ ਸਰ।
ਅੱਜ ਉਰੇ ਇੱਕ ਰਿਬਨ ਬੰਨਿਆ ਗਿਆ ਹੈ, ਕੀ ਰਸਮ ਹੋਈ ਹੈ ਤੇ ਕੀ ਗੱਲ ਹੈ?
ਇਹ ਰਸਮ ਅਸੀਂ ਜਿਹੜੀ ਡੇਰਾ ਸੱਚਾ ਸੌਦਾ ਦੀ ਪਰੰਪਰਾ ਹੈ ਕਿ ਰਿਬਨ ਜੋੜ ਕੇ ਹੀ ਅਸੀਂ ਰੱਖਦੇ ਹਾਂ ਅਤੇ ਕੱਟਣਾ ਨਹੀਂ। ਇਹ ਗੁਰੂ ਦੇ ਜਿਵੇਂ ਬਚਨ ਨੇ, ਉਹਨਾਂ ਦੇ ਚਲਾਏ ਹੋਏ ਬਚਨਾਂ 'ਤੇ ਹੀ ਅਸੀਂ ਚੱਲ ਰਹੇ ਹਾਂ। ਅਤੇ ਬਾਕੀ ਪਹਿਲਾ ਧੰਨਵਾਦ ਮੈਂ ਆਪਣੇ ਗੁਰੂ ਜੀ ਦਾ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਨਾਮ ਜਮ ਦੇ ਕੇ ਸਾਨੂੰ ਹਿੱਸਾ ਬਣਾਇਆ, ਇਨਸਾਨੀਅਤ ਦੀ ਸੇਵਾ ਕਰਨ ਲਈ ਹੀ ਸਾਨੂੰ ਬਣਾਇਆ ਗਿਆ ਅਤੇ ਉਹ ਅਸੀਂ ਤਹਿ ਦਿਲੋਂ ਨਿਭਾ ਰਹੇ ਹਾਂ। ਅਤੇ ਦੂਸਰਾ ਧੰਨਵਾਦ ਮੈਂ ਕਰਦੀ ਹਾਂ ਸਾਰੀ ਸਾਧ ਸੰਗਤ ਦਾ, ਜਿਨ੍ਹਾਂ ਨੇ ਤਨ ਅਤੇ ਧਨ ਦੇ ਨਾਲ ਇੱਥੇ ਆ ਕੇ ਇਸ ਭੈਣ ਦੇ ਮਕਾਨ ਦੇ ਵਿੱਚ ਜਿਹੜਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅਤੇ ਤੀਸਰਾ ਧੰਨਵਾਦ ਮੈਂ ਸਾਰੇ ਮੇਰੇ ਨਗਰ ਦੇ ਸਮੂਹ ਸਤਿਕਾਰਯੋਗ ਪੰਚਾਇਤ ਖੜ੍ਹੀ ਹੈ, ਮੇਰੇ ਪਿੰਡ ਦੇ ਸਤਿਕਾਰਯੋਗ ਸਾਰੇ ਜਿੰਨੇ ਵੀ ਮੈਂਬਰ ਖੜ੍ਹੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਮਰਪਿਤ ਕੀਤਾ ਹੈ ਮਕਾਨ ਅਤੇ ਸਾਨੂੰ ਤਹਿ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰੇ ਪਿੰਡ ਦੇ ਨਗਰ ਦੇ ਜਿਹੜੇ ਕਿ ਡੇਰਾ ਪ੍ਰੇਮੀ ਵੀ ਨਹੀਂ, ਉਹਨਾਂ ਨੇ ਬਹੁਤ ਸਾਨੂੰ ਹੱਲਾਸ਼ੇਰੀ ਵੀ ਦਿੱਤੀ ਹੈ, ਬਹੁਤ ਹੌਸਲਾ ਵਧਾਈ ਕੀਤੀ ਹੈ ਕਿ ਜੋ ਵੀ ਕੰਮ ਤੁਸੀਂ ਕਰ ਰਹੇ ਹੋ ਬਹੁਤ ਚੰਗਾ ਕਰ ਰਹੇ ਹੋ, ਬਹੁਤ ਵਧੀਆ ਕੰਮ ਹੈ, ਵਧੀਆ ਉਪਰਾਲਾ
ਤੇ ਕਿਵੇਂ ਦੇਖਦੇ ਹੋ ਆਉਣ ਵਾਲੇ ਟਾਈਮਾਂ ਦੇ ਵਿੱਚ ਹੋਰ ਲੋਕਾਂ ਦੇ ਭਲਾਈ ਲਈ ਕੰਮ?
ਹਾਂਜੀ, ਪਿੱਛੋਂ ਕਰਦੇ ਆ ਰਹੇ ਹਾਂ ਅਸੀਂ, ਅੱਗੇ ਵੀ ਅਸੀਂ ਕਰਨੇ ਨੇ। ਸਾਨੂੰ ਬਹੁਤ ਸਕੂਨ ਮਿਲਦਾ ਅਤੇ ਬਹੁਤ ਖੁਸ਼ੀ ਮਿਲਦੀ ਹੈ ਇਹ ਕੰਮ ਕਰਕੇ।
ਓਕੇ।